ਸ਼ਰਾਬ ਦੇ ਠੇਕੇਦਾਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਹਨ ਕਿ ਉਹ ਕਿਸੇ ਦਾ ਵੀ ਕਤਲ ਕਰਨ ਲੱਗੇ ਸਰਕਾਰ ਜਾਂ ਕਾਨੂੰਨ ਦੀ ਪਰਵਾਹ ਨਹੀਂ ਕਰਦੇ। ਕੁਝ ਅਜਿਹਾ ਹੀ ਵਾਪਰਿਆ ਗੁਰਦਾਸਪੁਰ ਦੇ ਪਿੰਡ ਅਬਾਂਖਾ ਵਿੱਚ ਰਹਿਣ ਵਾਲੇ ਸਤਨਾਮ ਸਿੰਘ ਨਾਲ। ਜਦੋਂ ਸਤਨਾਮ ਸਿੰਘ ਆਪਣੇ ਬੇਟੇ ਗੁਲਸ਼ਨ ਕੁਮਾਰ ਨਾਲ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਜਾ ਰਿਹਾ ਸੀ ਤਾਂ ਰਸਤੇ ਵਿੱਚ ਸ਼ਰਾਬ ਦੇ ਠੇਕੇਦਾਰ ਦੇ ਕਰਿੰਦਿਆਂ ਨੇ ਉਸ ਨੂੰ ਰੋਕ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਉਸ ਦਾ ਪੁੱਤਰ ਘਟਨਾ ਸਥਲ ਤੋਂ ਭੱਜ ਕੇ ਆਪਣੀ ਜਾਨ ਬਚਾਉਣ ਵਿੱਚ ਸਫਲ ਰਿਹਾ, ਪਰੰਤੂ ਸਤਨਾਮ ਸਿੰਘ ਇੰਨਾ ਕਿਸਮਤ ਵਾਲਾ ਨਹੀਂ ਸੀ। ਜ਼ਖਮੀ ਹਾਲਤ ਵਿੱਚ ਸਤਨਾਮ ਸਿੰਘ ਨੂੰ ਹਸਪਤਾਲ ਲਿਜਾਇਆ ਗਿਆ, ਪਰੰਤੂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਰਸਤੇ ਵਿੱਚ ਹੀ ਦਮ ਤੋੜ ਦਿੱਤਾ।
ਮੈਂ ਤੇ ਮੇਰੇ ਡੈਡੀ ਜੀ ਸਵੇਰੇ ਸਾਢੇ ਕੁ ਤਿੰਨ ਵਜੇ ਨਾਲ ਗੁਰਦੁਆਰਾ ਟਾਹਲੀ ਸਾਹਿਬ ਨੂੰ ਜਾ ਰਹੇ ਸੀ ਤੇ ਇੰਨੀ ਕੁ ਦੇਰ ਨਹੀਂ ਦੋਦਮਾ ਲਾ ਕੇ ਪਹੁੰਚੇ ਸੀ ਤੇ ਕਾਲੀ ਬਲੈਰੋ ਦੀਨਾਨਗਰ ਐਕਸਾਈਜ਼ ਵਾਲਿਆਂ ਦੀ ਆਈ ਪਿੱਛੋਂ। ਡੈਡੀ ਹੋਣਾਂ ਨੇ ਬ੍ਰੇਕ ਮਾਰੀ, ਚਲੋ ਦੇਖਦੇ ਕੌਣ ਆਇਆ ਕਿਤੇ ਮਗਰ ਮਗਰ। ਤੇ ਡੈ- ਮੈਂ ਉਤਰ ਗਿਆ ਤੇ ਇੰਨੇ ਨੂੰ ਐਂ ਡੈਡੀ ਹੋਣਾਂ ਬੇਸਬਾਲ ਮਾਰ ਕੇ ਥੱਲੇ ਸੁੱਟਤਾ ਤੇ ਮੈਨੂੰ ਵੀ ਫੜ ਲਿਆ, ਮੈਂ ਭੱਜ ਗਿਆ ਉੱਥੋਂ ਤੇ ਉਹਨਾਂ ਮੈਂ ਭੱਜ ਕੇ ਘਰ ਨੂੰ ਆ ਗਿਆ। ਉਹਨਾਂ ਨੇ ਡੈਡੀ ਹੋਣਾਂ ਵਾਹਵਾ ਕੁੱਟਿਆ ਕਾਟਿਆ ਉੱਥੇ ਉਹਨਾਂ ਨੇ ਬੇਸਬਾਲ ਨਾਲ। ਫਿਰ ਪੌਣੇ ਕੁ ਚਾਰ, ਚਾਰ ਕੁ ਵਜੇ ਨਾਲ, ਪੌਣੇ ਕੁ ਚਾਰ ਵਜੇ ਨਾਲ ਫੋਨ ਆਇਆ ਡੈਡੀ ਹੁੰਦਾ, ਕਹਿੰਦਾ ਮੈਨੂੰ ਬਹੁਤ ਮਾਰਿਆ, ਕਹਿੰਦਾ ਜਲਦੀ ਆਇਆ, ਕਹਿੰਦਾ ਮੈਂ ਲੈ ਆ ਕੇ। ਮੈਂ ਆਪਣੀ ਗੱਡੀ ਲਿੱਤੀ ਘਰੋਂ ਬਲੈਰੋ, ਫਿਰ ਉੱਥੇ ਤੇ ਦੋ ਤਿੰਨ ਜਣੇ ਲਾਏ ਨਾਲ, ਇੱਕ ਟਰੱਕ ਵਾਲਾ ਤੇ ਇੱਕ ਹਾਥੀ ਵਾਲਾ ਲਾਇਆ। ਉਹਨਾਂ ਨੂੰ ਕਹਿ ਕੇ ਤੇ ਫਿਰ ਹਸਪੀਟਲ ਲੈ ਗਿਆ ਵਾਰੀ ਦੇ, ਉੱਥੇ ਵੀ ਨਹੀਂ ਕੋਈ ਮਿਲਿਆ। ਫਿਰ ਚੌਹਾਨ ਹਸਪੀਟਲ ਲੈ ਗਿਆ, ਉੱਥੇ ਇੰਜੈਕਸ਼ਨ ਲਵਾਇਆ ਇੱਕ ਦੋ, ਕਹਿੰਦਾ ਦਰਦ ਬੜੀ ਹੋਣ ਡਈ ਆ ਇੱਥੇ ਪੇਟ 'ਚ, ਕਹਿੰਦਾ ਇੱਥੇ ਵਾ, ਕਹਿੰਦਾ ਇੱਥੇ ਮੈਂ ਲੱਤਾਂ ਲੁੱਤਾਂ ਵਾਹਵਾ ਮਾਰੀਆਂ ਮੇਰੇ। ਮੈਂ ਕਿਹਾ ਚੱਲ ਕੋਈ ਨਹੀਂ, ਠੀਕ ਹੋ ਜਾਣਾ ਕੋਈ ਨਹੀਂ। ਤੇ ਇੰਨੇ ਨੂੰ
ਉਹਨੇ ਕੁੱਟਿਆ ਕਿਉਂ?
ਹਾਂਜੀ, ਸ਼ਰਾਬ ਦੇ ਸ਼ੱਕ 'ਚ, ਦਾਰੂ ਐਕਸਾਈਜ਼ ਠੇਕੇ ਵਾਲੇ।
ਕੌਣ ਕੌਣ ਸਨ ਉਹ ਬੰਦੇ?
ਠੇਕਿਆਂ ਨੇ ਮਾਰਿਆ। ਅਸੀਂ ਤੇ ਭਰਾ ਕਿਸੇ ਨਾਲ ਮਾੜੀ ਨਹੀਂ, ਚੰਗੀ ਨਹੀਂ ਕਰਦੇ, ਸੇਵਾ ਜ਼ਰੂਰ ਉਹ ਕਰਦਾ ਬਾਬੇ ਦੀ। ਨਾ ਹੀ ਅਸੀਂ ਕਿਸੇ ਨੂੰ ਕਹਿੰਦੇ ਕੁਛ ਤੇ ਉਹਦੇ ਮਾਰ ਕੇ ਸੁੱਟ ਛੜਿਆ। ਮੇਰੇ ਤੇ ਨਿਆਣੇ ਵੱਧਾ ਛੱਡ ਕੇ ਚਲ ਗਿਆ।
ਕਿਹਨਾਂ ਨੇ ਕੁੱਟ-ਕੁੱਟ ਕੇ ਮਾਰਤਾ?
ਕਰਿੰਦਿਆਂ ਨੇ,
ਕਿਹਦੇ ਕਹਿੰਦੇ ਸੀ?
ਠੇਕੇ ਵਾਲੇ।
ਮੁੰਡੇ ਤੇ ਡੈਡੀ ਜੀ ਤੇ ਮੁੰਡਾ ਜੀ ਜਾ ਰਹੇ ਗੱਲ ਟਾਹਲੀ ਸਾਹਿਬ ਮੱਥਾ ਟੇਕਣ ਵਾਸਤੇ। ਸਵੇਰੇ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਸੀਗਾ। ਇਹਨਾਂ ਨੇ ਚਾਰ ਕੁ ਵਜੇ ਨਾਲ ਫੋਨ ਕੀਤਾ ਸਾਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋਈ ਆ। ਅਸੀਂ ਜਾ ਕੇ ਉੱਥੇ ਦੇਖਿਆ ਤੇ ਹਸਪੀਟਲ ਲੈ ਕੇ ਆਏ। ਜਦੋਂ ਉਹਨਾਂ ਨੂੰ ਜਦੋਂ ਡੈਥ ਹੋ ਗਈ ਨਾ, ਫਿਰ ਫੋਨ ਕੀਤਾ। ਉੱਥੇ ਜਾ ਕੇ ਦੇਖਿਆ ਕਿ ਪਿੱਛੇ ਤੇ ਇਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਇੱਦਾਂ ਇੱਦਾਂ ਗੱਲ ਹੋਈ ਇੱਥੇ ਕਿ ਠੇਕੇ ਵਾਲੇ ਆਏ ਨੇ, ਐਕਸਾਈਜ਼ ਵਾਲੇ ਜਿਹੜੇ ਕਰਿੰਦੇ ਰੱਖੇ ਹੋਏ ਨੇ ਠੇਕੇ ਵਾਲਿਆਂ ਨੇ ਦੀਨਾਨਗਰ ਦੀ ਜਿਹੜੀ ਬਹੁਤ ਗੁੰਡਾਗਰਦੀ ਪਾਈ ਹੋਈ ਇਹਨਾਂ ਨੇ।
ਪੁਲਿਸ ਦਾ ਕਹਿਣਾ ਹੈ ਕਿ ਸਤਨਾਮ ਸਿੰਘ ਤੇ ਸ਼ਰਾਬ ਦੇ ਠੇਕੇਦਾਰਾਂ ਨੂੰ ਸ਼ੱਕ ਸੀ ਕਿ ਉਹ ਨਾਜਾਇਜ਼ ਤਰੀਕੇ ਨਾਲ ਸ਼ਰਾਬ ਵੇਚਣ ਦਾ ਧੰਦਾ ਕਰ ਰਿਹਾ ਸੀ ਅਤੇ ਇਸੇ ਤਹਿਤ ਸ਼ਰਾਬ ਦੇ ਠੇਕੇਦਾਰ ਜਗਦੀਸ਼ ਸਿੰਘ ਗੁਰਦਾਸਪੁਰ, ਰਘਵੀਰ ਚੰਦ, ਰਣਜੀਤ ਸਿੰਘ ਅਤੇ ਦੋ ਅਣਪਛਾਤੇ ਵਿਅਕਤੀਆਂ ਤੇ ਐਫ ਆਈ ਆਰ ਨੰਬਰ ਸੈਂਤੀ ਅਧੀਨ ਆਈ ਪੀ ਸੀ ਦੀ ਧਾਰਾ ਤਿੰਨ ਸੌ ਦੋ, ਇੱਕ ਸੌ ਅੜਤਾਲੀ ਅਤੇ ਇੱਕ ਸੌ ਉਣੰਜਾ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਇਹ ਅਵਾਂਖੇ ਦਾ ਮੁੰਡਾ ਸੀਗਾ ਇਹ ਸਤਨਾਮ ਸਿੰਘ। ਇਹ ਸਵੇਰੇ ਇਹਨਾਂ ਦੇ ਦੱਸਣ ਮੁਤਾਬਕ ਵੀ ਗੁਰਦੁਆਰੇ ਮੱਥਾ ਟੇਕਣ ਜਾ ਰਿਹਾ ਸੀ। ਉਹਦੇ ਠੇਕੇ ਵਾਲਿਆਂ ਦੇ ਜਿਹੜੇ ਕਰਿੰਦੇ ਸੀਗੇ, ਉਹਨਾਂ ਨੇ ਇਹਦਾ ਪਿੱਛਾ ਕੀਤਾ। ਪਿੱਛਾ ਕਰਨ ਤੋਂ ਉਹਨੂੰ ਸ਼ੱਕ ਸੀ ਵੀ ਕਿਤੇ ਇਹ ਸ਼ਰਾਬ ਵੇਚਣ ਵਾਸਤੇ ਲੈ ਕੇ ਜਾ ਰਿਹਾ। ਉੱਥੇ ਇਹਨਾਂ ਦਾ ਤਕਰਾਰ ਹੋ ਗਿਆ। ਉਹ ਮਤਲਬ ਉਹਨਾਂ ਦੀ ਇਹਨਾਂ ਦੱਸਣ ਮੁਤਾਬਕ ਵੀ ਕੁੱਟ ਦੇ ਨਾਲ ਉਹਦੀ ਡੈਥ ਹੋ ਗਈ। ਉਦੋਂ ਮ- ਉਹਨੂੰ ਪਤਾ ਲੱਗਾ ਤੇ ਉਹ ਚੱਕ ਕੇ ਇਹਦਾ ਮੁੰਡਾ ਸਤਨਾਮ ਦਾ ਗੁਲਸ਼ਨ ਕੁਮਾਰ, ਉਹਨੂੰ ਉੱਥੋਂ ਮੌਕੇ ਤੇ ਲੈ ਗਏ, ਹਸਪੀਟਲ ਲੈ ਗਿਆ। ਹਸਪੀਟਲ ਵਾਲਿਆਂ ਕਹਿੰਦਾ ਵੀ ਇਹ ਡੈੱਡ ਹੋ ਚੁੱਕਾ। ਉਹਦੇ ਸੰਬੰਧ ਵਿੱਚ ਇਹਨਾਂ ਨੇ ਜਿਹੜੇ ਜਿਹੜੇ ਮੁੰਡਿਆਂ ਨੂੰ ਇਹ ਜਾਣਦੇ ਸੀਗੇ, ਗੁਲਸ਼ਨ ਕੁਮਾਰ ਮ੍ਰਿਤਕ ਦਾ ਮੁੰਡਾ, ਉਹਦੇ ਬਿਹਾਫ ਤੇ ਅਸੀਂ ਤਿੰਨ ਬੰਦੇ ਬਾਈ ਨੇਮ ਆ ਤੇ ਦੋ ਬੰਦੇ ਅਣਪਛਾਤਾ। ਉਹ ਜਿਹੜੀ ਐਫ ਆਈ ਆਰ ਆ ਸੈਂਤੀ, ਐਫ ਆਈ ਆਰ ਨੰਬਰ ਸੈਂਤੀ ਤੇ ਅੰਡਰ ਸ਼ਰਤ ਇੱਕ ਸੌ ਦੋ, ਇੱਕ ਸੌ ਅੜਤਾਲੀ, ਉਣੰਜਾ ਉਹ ਦਰਜ ਕਰ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।